ਸਾਡੇ ਸੱਭਿਆਚਾਰ ਅਤੇ ਵਿਰਸੇ ਨੂੰ ਕਾਇਮ ਰੱਖਣ ਲਈ ਸਮਾਣਾ ਦੇ ਤਹਿਸੀਲ ਵਾਲੇ ਪਾਰਕ ਦੇ ਵਿੱਚ 2 ਦਿਨਾਂ ਲਈ ਜਿਹੜਾ ਤੀਆਂ ਦਾ ਤਿਉਹਾਰ ਦੀ ਸ਼ੁਰੂਆਤ ਹੋਈ ਸੀ। ਔਰਤਾਂ ਤੇ ਮੁਟਿਆਰਾਂ ਵੱਲੋਂ ਅੱਜ ਬੜੇ ਹੀ ਚਾਵਾਂ ਨਾਲ ਮਨਾਏ ਜਾਣ ਵਾਲੇ ਪੰਜਾਬ ਦੇ ਪ੍ਰਸਿੱਧ ਤੀਆਂ ਦੇ ਤਿਉਹਾਰ ਨੂੰ ਮਨਾਇਆ ਗਿਆ, ਜਿਸ ਵਿੱਚ ਕੈਬਨਿਟ ਮਿਨਿਸਟਰ ਚੇਤਨ ਸਿੰਘ ਜੋੜਾ ਮਾਜਰਾ ਤੇ ਉਹਨਾਂ ਦੀ ਧਰਮ ਪਤਨੀ ਵੱਲੋਂ ਵਿਸ਼ੇਸ਼ ਤੌਰ ਤੇ ਸ਼ਿਰਕਤ ਕੀਤੀ ਗਈ। ਉਹਨਾਂ ਦੇ ਨਾਲ ਹੀ ਸਮਾਣਾ ਦੇ ਐਸਡੀਐਮ ਰੀਚਾ ਗੋਇਲ ਤੇ ਗੀਤਾ ਮਿੱਤਲ ਵੱਲੋਂ ਵੀ ਸ਼ਿਰਕਤ ਕੀਤੀ ਗਈ। ਉੱਥੇ ਹੀ ਸ਼ਹਿਰ ਦੀਆਂ ਮੁਟਿਆਰਾਂ ਅਤੇ ਮਹਿਲਾਵਾਂ ਵੱਲੋਂ ਵੀ ਕਿੱਕਲੀਆਂ ਬੋਲੀਆਂ ਪਾ ਕੇ ਗਿੱਧੇ ਦੀਆਂ ਧਮਾਲਾਂ ਪਾਈਆਂ ਗਈਆਂ ਤੇ ਸੱਭਿਆਚਾਰ ਨੂੰ ਯਾਦ ਰੱਖਣ ਲਈ ਨਵੀਆਂ ਵਿਆਹੀਆਂ ਕੁੜੀਆਂ ਨੂੰ ਤੀਆਂ ਦੇ ਤਿਉਹਾਰ ਦੇ ਬਾਰੇ ਮਹੱਤਤਾ ਦੇ ਵਿੱਚ ਦੱਸਿਆ ਗਿਆ ਕਿ ਜਿਹੜੀ ਨਵੀਆਂ ਵਿਆਹੀਆਂ ਕੁੜੀਆਂ ਨੇ, ਉਹਨਾਂ ਨੂੰ ਜਿਹੜਾ ਅਕਸਰ ਇਹਨਾਂ ਚੀਜ਼ਾਂ ਬਾਰੇ ਨਹੀਂ ਪਤਾ ਹੁੰਦਾ ਤੇ ਉਹਨਾਂ ਨੂੰ ਵੀ ਇਸ ਸਾਰੇ ਪ੍ਰੋਗਰਾਮ ਦੇ ਵਿੱਚ ਸਾਰਾ ਜਿਹੜਾ ਤੀਆਂ ਦੇ ਤਿਉਹਾਰ ਦੇ ਬਾਰੇ ਦੱਸਿਆ ਗਿਆ, ਕਿਉਂਕਿ ਪਹਿਲਾਂ ਜਿਹੜੀਆਂ ਅੱਜ ਦੇ ਟਾਈਮ ਦੇ ਵਿੱਚ ਜਿਹੜੀਆਂ ਲੜਕੀਆਂ ਨੇ, ਸਿਰਫ ਫੋਨਾਂ ਦੇ ਉੱਪਰ ਹੀ ਅਜਿਹੀਆਂ ਚੀਜ਼ਾਂ ਦੇਖਦੀਆਂ ਨੇ, ਅਸਲੀਅਤ ਦੇ ਵਿੱਚ ਉਹਨਾਂ ਨੂੰ ਇਹਨਾਂ ਚੀਜ਼ਾਂ ਬਾਰੇ ਜਿਹੜਾ ਬਿਲਕੁਲ ਵੀ ਕੁਝ ਨਹੀਂ ਪਤਾ ਹੁੰਦਾ, ਜਿਸ ਕਰਕੇ ਕੈਬਨਿਟ ਮਿਨਿਸਟਰ ਚੇਤਨ ਸਿੰਘ ਜੋੜਾ ਮਾਜਰਾ ਵੱਲੋਂ ਵੀ ਕਿਹਾ ਗਿਆ ਕਿ ਜਿਹੜੀਆਂ ਧੀਆਂ ਨੇ, ਉਹਨਾਂ ਨੂੰ ਇਹੋ ਜਿਹੇ ਫੰਕਸ਼ਨਾਂ ਦੇ ਵਿੱਚ ਜ਼ਰੂਰ ਆਉਣਾ ਚਾਹੀਦਾ ਤਾਂ ਕਿ ਕਿਸੇ ਵੀ ਜਿਹੜੀਆਂ ਉਹਨਾਂ ਨੂੰ ਹਰ ਤਿਉਹਾਰ ਦਾ ਜਿਹੜਾ ਪਤਾ ਲੱਗ ਸਕੇ।
ਆਵਾਂ ਆਵਾਂ ਨੀ ਮੈਂ ਨੱਚਦੀ ਝੂਮਦੀ ਆਵਾਂ, ਨੀ ਮੈਂ ਚੰਦ ਚ ਪੀਂਘਾਂ ਪਾਵਾਂ, ਮੇਰੀ ਨੱਚਦੀ ਦੀ ਝਾਂਜਰ ਛਣਕੇ ਨੀ, ਨੀ ਮੈਂ ਨੱਚਣਾ।
ਧੀਆਂ ਭੈਣਾਂ ਬਹੁਤ ਲੰਬੀ ਜਿਹੜੀ ਸੰਸਕ੍ਰਿਤ ਜਿਹੜੀ ਸਾਡੀ ਚੱਲੀ ਆ ਰਹੀ ਹੈ, ਉਹਦੇ ਸੰਬੰਧ 'ਚ ਹੀ ਸਾਡੀਆਂ ਭੈਣਾਂ ਨੂੰ, ਸਾਡੀਆਂ ਬੱਚੀਆਂ ਨੂੰ 2 ਦਿਨ ਵਾਸਤੇ ਜਿਹੜਾ ਇੱਥੇ ਤੀਆਂ ਦਾ ਪ੍ਰੋਗਰਾਮ ਜਿਹੜਾ ਕਰਵਾ ਕੇ ਦਿੱਤਾ, ਤਾਂ ਕਿ ਸਾਡੀਆਂ ਜਿਹੜੀਆਂ ਸ਼ਹਿਰ ਦੀਆਂ ਬੱਚੀਆਂ ਨੇ, ਧੀਆਂ ਭੈਣਾਂ ਨੇ, ਉਹ ਇਕੱਠੀਆਂ ਹੋ ਕੇ ਜਿਹੜਾ ਆਪਣਾ ਪਰਿਵਾਰਕ ਦੁੱਖ ਸੁੱਖ ਹੈ, ਜਿਹੜਾ ਮਨੋਰੰਜਨ ਆ, ਉਹ ਜਿਹੜਾ ਕਰ ਸਕਣ। ਸੋ ਉਹਦੇ ਵਿੱਚ ਸ਼ਿਰਕਤ ਕਰਨ ਵਾਸਤੇ ਅੱਜ ਇੱਥੇ ਆਇਆ। ਸੋ ਸਾਰੀਆਂ ਭੈਣਾਂ ਨੂੰ ਮੁਬਾਰਕਬਾਦ ਜਿਹੜਾ ਅੱਜ ਦੇ ਇਸ ਪ੍ਰੋਗਰਾਮ 'ਚ ਸ਼ਾਮਲ ਹੋਏ ਨੇ, ਔਰ ਮੈਂ ਧੰਨਵਾਦ ਕਰਦਾ ਸਾਰੇ ਸ਼ਹਿਰ ਦੇ ਮੀਡੀਆ ਦਾ, ਪ੍ਰਸ਼ਾਸਨ ਦਾ, ਉਹਨਾਂ ਦਾ ਵੀ ਧੰਨਵਾਦ ਕਰਦਾ ਜਿਨ੍ਹਾਂ ਨੇ ਵਧੀਆ ਤਰੀਕੇ ਨਾਲ।
ਪੰਜਾਬੀ ਸੱਭਿਆਚਾਰ ਨੂੰ ਜਿੰਦਾ ਰੱਖਣ ਦੇ ਲਈ ਜਿਹੜਾ ਉਪਰਾਲਾ ਹੈ, ਇਸ ਤੇ ਕੀ ਕਹਿਣਾ ਤੁਹਾਡਾ?
ਦੇਖੋ, ਨੇਚਰਲੀ ਹੈ, ਜਦੋਂ ਕੋਈ ਵੀ ਬੰਦਾ ਆਪਣਾ ਸੱਭਿਆਚਾਰ ਭੁੱਲ ਜਾਂਦਾ, ਇਤਿਹਾਸ ਭੁੱਲ ਜਾਂਦਾ, ਤਾਂ ਉਹ ਹਮੇਸ਼ਾ ਖਤਮ ਹੋ ਜਾਂਦਾ। ਸੋ ਸਾਨੂੰ ਵੀ ਚਾਹੀਦਾ ਕਿ ਅਸੀਂ ਆਪਣਾ ਇਤਿਹਾਸ ਹੈ, ਸੱਭਿਆਚਾਰ ਹੈ, ਉਹਨੂੰ ਯਾਦ ਰੱਖੀਏ। ਜੇ ਅਸੀਂ ਹੁਣ ਉਹ ਸੱਭਿਆਚਾਰ ਯਾਦ ਨਹੀਂ ਰੱਖਾਂਗੇ, ਸਾਡੀ ਜਿਹੜੀ ਆਉਣ ਵਾਲੀ ਪੀੜ੍ਹੀ ਹੈ, ਉਹਨੂੰ ਪਤਾ ਹੀ ਨਹੀਂ ਲੱਗਣਾ ਕਿ ਤੀਆਂ ਕੀ ਹੁੰਦੀਆਂ ਸੀ, ਕੀ ਆ। ਸੋ ਇਸ ਕਰਕੇ ਸਾਡਾ ਫਰਜ਼ ਬਣਦਾ ਅਸੀਂ ਆਪਣਾ ਸੱਭਿਆਚਾਰ ਜਿਹੜਾ ਉਹਨੂੰ ਜਿਉਂਦਾ ਰੱਖੀਏ।
ਕੀ ਸੁਨੇਹਾ ਦਿੰਦੀਆਂ ਤੀਆਂ ਅੱਜ, ਖਾਸ ਤੌਰ ਤੇ ਕੁੜੀਆਂ ਹੋਣਗੀਆਂ ਤਾਂ ਹੀ?
ਇਹ ਵੈਸੇ ਤਾਂ ਜਿਹੜਾ ਪੁਰਾਣਾ ਸੱਭਿਆਚਾਰ ਸੀ ਕਿ ਜਦੋਂ ਚਿੱਠੀ ਪੱਤਰਾ ਹੁੰਦਾ ਸੀ, ਉਦੋਂ ਫੋਨ ਨਹੀਂ ਹੁੰਦੇ ਸੀ। ਉਦੋਂ ਜਦੋਂ ਕੋਈ ਸਾਲ ਬਾਅਦ ਤੀਆਂ ਦਾ ਤਿਉਹਾਰ ਆਉਂਦਾ ਤਾਂ ਜਿਹੜੀਆਂ ਧੀਆਂ ਭੈਣਾਂ ਇਕੱਠੀਆਂ ਹੋ ਕੇ ਆਪਣੇ ਪਰਿਵਾਰ ਨੂੰ ਮਿਲਦੀਆਂ, ਆਪਣੀਆਂ ਸਹੇਲੀਆਂ ਨੂੰ ਮਿਲਦੀਆਂ। ਸੋ ਉਹ ਜਿਹੜਾ ਸੀਗਾ, ਪਰ ਹੁਣ ਇਹ ਸਾਰਾ ਖਤਮ ਹੋ ਗਿਆ ਸੀ। ਸੋ ਉਸ ਨੂੰ ਜਿਉਂਦਾ ਰੱਖਣ ਵਾਸਤੇ ਜਿਹੜਾ ਤੀਆਂ ਦਾ ਤਿਉਹਾਰ ਹੈ, ਇੱਥੇ ਜਿਹੜਾ ਸ਼ੁਰੂਆਤ ਕੀਤੀ।
Thank you.
ਦੇਖੋ, ਬਹੁਤ ਹੀ ਵਧੀਆ ਲੱਗ ਰਿਹਾ। ਅੱਜ ਮੈਂ ਸਮਾਣੇ ਆਈ ਹਾਂ ਤੇ ਸਮਾਣੇ ਮੇਰੀ ਭੈਣ ਸੁਨੈਨਾ ਮਿੱਤਲ ਜੀ ਤੇ ਮੇਰੀ ਹਲਕਾ ਕੋਆਰਡੀਨੇਟਰ ਭੈਣ ਮਨਜੀਤ ਕੌਰ ਔਰ ਉਸ ਕਿਰਨਜੀਤ ਔਰ ਮੇਰੀ ਸਾਰੀ ਵੂਮਨ ਵਿੰਗ ਦੀ ਟੀਮ ਜੋ ਸਮਾਣੇ ਦੀ ਹੈ, ਉਹ ਸਾਰਿਆਂ ਨੇ ਬਹੁਤ ਵਧੀਆ ਉਪਰਾਲਾ ਕੀਤਾ ਹੈ ਤੇ ਸਾਰਿਆਂ ਨੂੰ ਇਕੱਠਾ ਕਰਨ ਦਾ ਅੱਜ, ਕਿਉਂਕਿ ਅੱਜ ਕੱਲ੍ਹ ਦੀ ਲਾਈਫ ਦੇ ਵਿੱਚ ਅਸੀਂ ਇੰਨੇ ਕੁ ਬਿਜ਼ੀ ਹੋ ਚੁੱਕੇ ਹਾਂ, ਟੈਨਸ਼ਨ ਭਰਾ ਮਾਹੌਲ ਹੁੰਦਾ, ਤੁਹਾਨੂੰ ਪਤਾ ਹੈ, ਤੇ ਇਹਦੇ ਵਿੱਚ ਸਾਨੂੰ ਇਹੋ ਜਿਹਾ ਤੀਆਂ ਦਾ ਜਿਵੇਂ ਮੇਲਾ ਇੱਕ ਤਰ੍ਹਾਂ ਦਾ ਤਿਉਹਾਰ ਹੈ, ਮਨਾਇਆ ਜਾ ਰਿਹਾ, ਬਹੁਤ ਹੀ ਵਧੀਆ, ਟੈਨਸ਼ਨ ਰਹਿਤ ਹੋ ਜਾਂਦੇ ਆ, ਗਿੱਧੇ ਭੰਗੜੇ ਪੈਂਦੇ ਨੇ ਤੇ ਬਹੁਤ ਹੀ ਅੱਛਾ ਲੱਗਦਾ।
ਕਿ ਇੱਕ ਪਾਸੇ ਲੱਗਦਾ ਨਹੀਂ ਵੀ ਇਸ ਟਾਈਮ ਆਮ ਲੇਡੀਜ਼ਾਂ ਚੁੱਲ੍ਹਾ ਚੌਂਕਾ ਕਰ ਰਹੀਆਂ, ਪਰ ਇਸ ਟਾਈਮ ਤੁਸੀਂ ਫੰਕਸ਼ਨ ਮਨਾ ਰਹੇ ਹੋ?
ਅੱਛਾ ਲੱਗ ਰਿਹਾ, ਬਹੁਤ ਵਧੀਆ। ਦੇਖੋ, ਤੁਹਾਨੂੰ ਜਿਵੇਂ ਦੱਸਿਆ ਮੈਨੇ ਕਿ ਟੈਨਸ਼ਨ ਫ੍ਰੀ ਹੋ ਜਾਂਦਾ ਹੈਗਾ। ਸਾਰੇ ਦਿਨ ਦੀ ਦਿਨਚਰਿਆ ਸਾਡੀ ਬਹੁਤ ਬਿਜ਼ੀ ਹੁੰਦੀ ਹੈ। ਹੁਣ ਸਾਡੇ ਵਰਗਿਆਂ ਨੇ ਘਰ ਦੇ ਕੰਮ ਵੀ ਕਰਨੇ ਆ, ਮੀਟਿੰਗਸ ਵੀ ਅਟੈਂਡ ਕਰਨੀਆਂ ਨੇ, ਹੈ ਨਾ, ਬਾਹਰ ਦੇ ਵੀ ਕੰਮ ਕਰਨੇ ਨੇ। ਉਸ ਤੋਂ ਬਾਅਦ ਆ ਕੇ ਜੇ ਸਾਨੂੰ ਮਾਈਂਡ ਇੰਨਾ ਕੁ ਉਹ ਹੋ ਜਾਂਦਾ ਹੈ, ਟੈਨਸ਼ਨ ਫ੍ਰੀ ਭਰ ਜਾਂਦੀ ਹੈਗੀ ਹੈ ਕਿ ਹਾਂ, ਮਤਲਬ ਕਿ ਇੱਥੇ ਆ ਕੇ ਹੁਣ ਸਾਨੂੰ ਬਹੁਤ ਵਧੀਆ ਲੱਗ ਰਿਹਾ ਹੈਗਾ।